ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਜਿਹੜਾ lok geet ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਇਹ ਸੁਹਾਗ ਦੀ ਇੱਕ ਵੰਨਗੀ ਆ। ਸੁਹਾਗ ਕੁੜੀ ਦੇ ਵਿਆਹ ਤੇ ਗਾਏ ਜਾਂਦੇ ਆ। ਤਾਂ ਇੱਕ ਧੀ ਦਾ ਮੈਨੂੰ ਲੱਗਦਾ ਆਪਣੇ ਮਾਪਿਆਂ ਨਾਲ ਬਹੁਤ ਹੀ ਨਿੱਘਾ ਜਿਹਾ ਰਿਸ਼ਤਾ ਹੁੰਦਾ। ਹੁੰਦਾ ਤਾਂ ਪੁੱਤਾਂ ਦਾ ਵੀ ਆ ਮੈਨੂੰ ਲੱਗਦਾ, ਪਰ ਧੀਆਂ ਦਾ ਬਹੁਤ ਜ਼ਿਆਦਾ ਹੁੰਦਾ। ਸੋ ਇੱਕ ਧੀ ਦੇ ਵਿਆਹ ਤੇ ਜਿਹੜਾ lok geet ਗਾਇਆ ਜਾਂਦਾ ਏ, ਕਾਫੀ ਇਮੋਸ਼ਨਲ ਹੈਗਾ ਇਹ lok geet ਆ। ਤੇ ਜਦੋਂ ਗਾਉਂਦੇ ਆ ਤਾਂ ਆਪਣਾ ਅੰਦਰੋਂ ਜਿਹੜਾ ਉਹ ਦਿਲ ਭਰ ਆਉਂਦਾ ਏ। ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਇਹ lok geet ਬਹੁਤ ਪਸੰਦ ਆਊਗਾ। ਸੋ ਤੁਹਾਡੇ ਸਾਹਮਣੇ ਪੇਸ਼ ਹੈ lok geet ਕਣਕ ਛੋਲਿਆਂ ਦਾ ਖੇਤ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ, ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਏ ਬੋਲ ਕਬੋਲ ਨਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਧਰਮੀ ਦੇ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਵੀਰੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ, ਵੀਰੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ।
ਪਾਬੋ ਬੋਲ ਕਬੋਲ ਨਾ ਬੋਲੀ, ਅਸੀਂ ਤੇਰੇ ਨਾਲ ਆਵਾਂਗੇ ਵੀਰੇ। ਧਰਮੀ ਦੇ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਚਾਚੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਚਾਚੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਚਾਚੀ ਬੋਲ ਕਬੋਲ ਨਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਚਾਚੇ ਧਰਮੀ ਦੇ ਦੇਸ ਕਦੇ ਫੇਰਾ ਪਾ ਜਾਵਾਂਗੇ। ਬਹੁਤ ਆਸ ਹੈ ਜੀ ਤੁਹਾਨੂੰ ਇਹ lok geet ਬਹੁਤ ਹੀ ਪਸੰਦ ਆਇਆ ਹੋਊਗਾ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਲਿਖਿਆ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਇੱਥੇ ਐਡਮਿੰਟਨ ਵਿੱਚ ਰਹਿੰਦੀਆਂ, ਉਹ ਵੀ ਮੇਰੇ ਤੱਕ ਕੰਟੈਕਟ ਕਰ ਸਕਦੇ ਆ, ਜਿਨ੍ਹਾਂ ਨੂੰ lok geet ਗਾਉਣ ਦਾ ਸ਼ੌਂਕ ਆ, ਤਾਂ ਆਪਾਂ ਰਲ ਕੇ lok geet ਜ਼ਰੂਰ ਗਾਵਾਂਗੇ। ਕੋਈ ਬਜ਼ੁਰਗ ਮਾਵਾਂ lok geet ਉਹਨਾਂ ਨੂੰ ਆਉਂਦੇ ਆ ਤਾਂ ਮੈਂ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੂੰਗੀ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਵੀਡੀਓਜ਼ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋ ਗਿਆ ਤਾਂ।
ਥੱਕ ਤਾਂ ਨਹੀਂ ਗਏ? ਬੋਲੀਆਂ ਪਾ ਲਗੇ ਥੋੜ੍ਹੀਆਂ ਜਿਹੀਆਂ ਹਨਾ, ਚਾਰ ਕੁ ਵੀਡੀਓ ਬਣ ਜਾਣ ਇਨਸ਼ਾਅੱਲਾ। ਠੀਕ ਹੈ, ਇੱਕ ਮਿੰਟ ਮੈਨੂੰ ਆਹ ਦੱਸਿਓ ਵੀ ਕਿਤਾਬ ਵਿੱਚ ਤਾਂ ਨਹੀਂ ਆਉਂਦੀ? ਜੇ ਆਉਂਦੀ ਵੀ ਹੋਊ ਤਾਂ ਵੈਸੇ ਇਹਦਾ ਕੋਈ ਚੱਕਰ ਨਹੀਂ। ਆਏਂ ਰੱਖਿਓ ਬਸ।
ਦਿਖਦੀ ਹੈ ਪਰ ਇੰਨੀ ਨਹੀਂ।
ਕੋਈ ਗੱਲ ਨਹੀਂ।
ਇਹ ਤਾਂ ਕੁਛ ਹੋ ਗਿਆ।
ਮੈਂ।